ਆਪਾਂ ਸ਼ੁਰੂ ਤੋਂ ਹੀ ਨਿਆਣੇ ਦੇ ਦਿਮਾਗ 'ਚ ਇਹ ਰੇਸ ਪਾ ਦਿੰਦੇ ਆ ਵੀ ਤੂੰ ਦੂਜੇ ਤੋਂ ਹਮੇਸ਼ਾ ਅੱਗੇ ਹੀ ਹੋਣਾ ਚਾਹੀਦਾ ਆ, ਤੂੰ ਦੂਜੇ ਤੋਂ ਹਮੇਸ਼ਾ ਜਿੱਤਣਾ ਹੀ ਚਾਹੀਦਾ ਆ। ਆਪਾਂ ਕਹਿੰਦੇ ਰਹਿੰਦੇ ਆ ਫਲਾਣੇ ਦੇ ਨਿਆਣੇ ਦੇ ਤਾਂ ਇੰਨੇ ਨੰਬਰ ਆ ਗਏ, ਤੇਰੇ ਦੋਸਤ ਦੇ ਤਾਂ ਇੰਨੇ ਨੰਬਰ ਆ ਗਏ, ਤੇਰੇ ਕਿਉਂ ਨਹੀਂ ਆਏ ਹੈਗੇ, ਤੈਨੂੰ ਕੀ ਨਹੀਂ ਮਿਲਦਾ ਹੈਗਾ, ਜਾਂ ਤੈਨੂੰ ਕਿਹੜੀ ਸਹੂਲਤ ਨਹੀਂ ਮਿਲੀ, ਜਾਂ ਤੇਰਾ ਕੀ ਦਿਮਾਗ ਘੱਟ ਉਹਦੇ ਨਾਲੋਂ ਵੀ ਜਿਹੜਾ ਤੇਰੇ ਨੰਬਰ ਨਹੀਂ ਆਏ ਹੈਗੇ। ਆਪਾਂ ਜਾਣੇ ਅਣਜਾਣੇ ਚ ਨਿਆਣੇ ਦੇ ਸ਼ੁਰੂ ਹੁੰਦੇ ਮਨ 'ਚ ਆਪਾਂ ਇਹ ਚੀਜ਼ ਪਾ ਦਿੰਦੇ ਆ ਕਿ ਤੂੰ ਦੂਜੇ ਨਾਲੋਂ ਅੱਗੇ ਹੀ ਰਹਿਣਾ ਚਾਹੀਦਾ ਤੇ ਦੂਜੇ ਤੇਰੇ ਨਾਲੋਂ ਹਮੇਸ਼ਾ ਪਿੱਛੇ ਹੀ ਹੋਣੇ ਚਾਹੀਦੇ ਨੇ, ਹਨਾ।
ਸਹੀ ਗੱਲ।
ਹੁਣ ਪ੍ਰਾਪਰਟੀ ਦੇ ਮਾਮਲੇ 'ਚ ਵੀ ਜਿਵੇਂ ਕਈਆਂ ਦੇ ਇੱਕ ਨਿਆਣਾ ਆ, ਕਈਆਂ ਦੇ ਦੋ ਨਿਆਣੇ ਨੇ, ਤਾਂ ਉਹ ਘਰ ਦੇ ਨਿਆਣੇ ਨੂੰ ਇਹੀ ਸਿਖਾਈ ਜਾਂਦੇ ਨੇ ਤੂੰ ਤਾਂ ਇਕੱਲਾ ਪੁੱਤ, ਤੈਨੂੰ ਤਾਂ ਇੰਨੇ ਕਿੱਲੇ ਆਉਂਦੇ ਨੇਗੇ, ਉਹਨਾਂ ਦੇ ਉਹਨਾਂ ਦੇ ਤਾਂ ਦੋ ਥਾਈਂ ਵੰਡੇ ਜਾਣੇ ਨੇ, ਉਹਨਾਂ ਨੂੰ ਤਾਂ ਦੋਨਾਂ ਭਰਾਵਾਂ ਨੂੰ ਤੇਰੇ ਨਾਲੋਂ ਅੱਧੇ ਅੱਧੇ ਆਉਂਦੇ ਨੇਗੇ, ਹਨਾ।
ਹੂੰ। ਸਹੀ ਗੱਲ ਹੈ।
ਮੈਂ ਸਾਡੇ ਇੱਕ ਰਿਸ਼ਤੇਦਾਰੀ 'ਚ ਬੱਚਾ, ਅਸੀਂ ਇੰਨੇ ਹੈਰਾਨ ਹੁੰਦੇ ਹੁੰਦੇ ਸੀ, ਸਾਡੇ ਨਾਲੋਂ ਕਾਫੀ ਜ਼ਿਆਦਾ ਛੋਟਾ ਆ, ਕਿ ਅਸੀਂ ਏਡੇ ਏਡੇ ਹੋ ਗਏ, ਅਸੀਂ ਮਤਲਬ ਆਪਣੀ ਪੈਲੀ ਅਸੀਂ ਉਦੋਂ ਜਾ ਕੇ ਦੇਖਿਆ, ਹਾਂ ਉੱਦਾਂ ਜਾਂਦੇ ਸੀ ਪਰ ਪਰਪਸਲੀ ਸਾਡੇ ਭਰਾ ਨੂੰ ਖੇਤ ਉਦੋਂ ਦਿਖਾਏ ਗਏ ਨੇ ਜਦੋਂ ਮੇਰੇ ਦਾਦਾ ਜੀ ਬਿਮਾਰ ਰਹਿਣ ਲੱਗ ਗਏ, ਕਿ ਤੈਨੂੰ ਪਤਾ ਹੋਣਾ ਚਾਹੀਦਾ ਵੀ ਤੇਰੇ ਖੇਤ ਕਿਹੜੇ ਨੇ।
ਹੂੰ।
ਉਦੋਂ ਸਾਨੂੰ ਪਤਾ ਲੱਗਿਆ ਕਿ ਸਾਡੇ ਕੋਲ ਅਸਲ 'ਚ ਜ਼ਮੀਨ ਕਿੰਨੀ ਆ, ਜ਼ਮੀਨ ਦਾ ਠੇਕਾ ਕਿੰਨਾ ਆਉਂਦਾ ਆ, ਜਾਂ ਹੋਰ ਸਾਡੇ ਕੋਲੇ ਕੀ ਆ, ਹਨਾ। ਤਾਂ ਉਸ ਬੱਚੇ ਨੂੰ ਇਹ ਵੀ ਪਤਾ ਹੁੰਦਾ ਸੀਗਾ ਵੀ ਆ ਇੱਥੋਂ ਤੋਂ ਇੱਥੇ ਤੱਕ ਟੱਕ ਸਾਡਾ ਆ, ਇੰਨੀਆਂ ਮੋਟਰਾਂ ਸਾਨੂੰ ਆਉਂਦੀਆਂ ਨੇ, ਆਹ ਜਿੰਨੇ ਪਾਪੂਲਰ ਖੜੇ ਨੇ ਇਹ ਸਾਡੇ ਨੇ, ਤੇ ਇਹਦੀ ਕਮਾਈ ਸਾਨੂੰ ਇੰਨੀ ਆਉਣੀ ਆ, ਹਨਾ।
ਹੂੰ। ਬਿਲਕੁਲ। ਹੂੰ।
ਉਹ ਛੋਟੇ ਨਿਆਣੇ ਦੇ ਦਿਮਾਗ 'ਚ ਜਿਹਦੇ 'ਚ ਤੁਸੀਂ ਸ਼ੁਰੂ ਤੋਂ ਇਹ ਚੀਜ਼ ਭਰਤੀ ਕਿ ਤੇਰੇ ਕੋਲੇ ਜ਼ਿਆਦਾ, ਤੈਨੂੰ ਇਸ ਚੀਜ਼ ਦਾ ਹੰਕਾਰ ਕਰਨਾ ਚਾਹੀਦਾ, ਤੇ ਉਹ ਨਿਆਣੇ ਦੇ ਵੱਡੇ ਹੋ ਕੇ ਤੁਹਾਨੂੰ ਲੱਗਦਾ ਕਿ ਦਿਮਾਗ 'ਚੋਂ ਕਿਤੇ ਨਾ ਕਿਤੇ ਜਾਂ ਉਹਦੀ ਪਰਸਨੈਲਿਟੀ ਪਰਸਨੈਲਿਟੀ 'ਚ ਉਹ ਚੀਜ਼ਾਂ ਚਲੇ ਜਾਣਗੀਆਂ? ਕਦੇ ਵੀ ਨਹੀਂ ਜਾਣੀਆਂ ਹੈਗੀਆਂ।
ਹੂੰ। ਤ- ਤੁਹਾਡੀ ਗੱਲ ਜਮਾਂ ਸਹੀ ਆ ਗੁਰਦੀਪ, ਵੀ ਆਪਾਂ ਨਾ ਖੁਦ ਹੀ ਅ, ਬੱਚੇ ਦੇ ਕੱਚੇ ਦਿਮਾਗ 'ਚ ਚੀਜ਼ਾਂ ਇਹੋ ਜਿਹੀਆਂ ਬਣਾਉਂਦੇ ਆ ਕਿ ਜਿਹੜੀਆਂ ਕਦੋਂ ਪੱਕ ਜਾਂਦੀਆਂ ਨੇ ਸਾਨੂੰ ਆਪ ਨਹੀਂ ਪਤਾ। ਅਸੀਂ ਤਾਂ ਦੋ ਭੈਣ ਭਰਾਵਾਂ ਨੂੰ ਆਪਸ ਵਿੱਚ ਈਰਖਾ ਕਰਨ ਲਾ ਦਿੰਦੇ ਆ, ਹਨਾ। ਆਪਾਂ ਕਈ ਵਾਰੀ ਚਲੋ ਅ, ਮੈਨੂੰ ਲੱਗਦਾ ਕਿ ਜ਼ਿੰਦਗੀ ਦੇ ਆਪਾਂ ਨੂੰ ਜਿਵੇਂ ਦੇ ਸਬਕ ਮਿਲੇ ਨੇ, ਸਾਨੂੰ ਕਿਸੇ ਨੇ ਜਿਵੇਂ ਪਾਲਿਆ, ਉਹੋ ਜਿਹੇ ਸਬਕ ਅਸੀਂ ਗਾਂਹ ਦੇਈ ਜਾਵਾਂਗੇ, ਉਹਨਾਂ 'ਚ ਅਸੀਂ ਕੋਈ ਚੇਂਜ ਤਾਂ ਕਰਦੇ ਨਹੀਂ। ਤੇ ਆਪਾਂ ਕਿੰਨੀ ਵਾਰੀ ਕਰਦੇ ਹਾਂ, ਜੇ ਇੱਕ ਮਤਲਬ ਘਰ 'ਚ ਦੋ ਬੱਚੇ ਨੇ, ਉਹਨਾਂ 'ਚੋਂ ਇੱਕ ਦੇ ਨੰਬਰ ਵੱਧ ਆ ਗਿਆ, ਆਪਾਂ ਦੂਜੇ ਨੂੰ ਕਿੰਨਾ ਸੁਣਾਉਂਦੇ ਹਾਂ ਉਸ ਬੱਚੇ ਨੂੰ, ਹਨਾ। ਜਦ ਕਿ ਉਹ ਤਾਂ ਸਾਡਾ ਸਭ ਮਤਲਬ ਸਾਡਾ ਖੂਨ ਹੁੰਦਾ, ਸਾਡਾ ਬੱਚਾ ਹੁੰਦਾ। ਆਪਾਂ ਕਹਿੰਦੇ ਮਾਂ ਪਿਓ ਦੇ ਚਾਹੇ ਚਾਰ ਬੱਚੇ ਹੋਣ, ਉਹਨਾਂ ਨੂੰ ਇੱਕੋ ਜਿੰਨੀ ਮੁਹੱਬਤ ਆਉਂਦੀ ਹੈ, ਨਹੀਂ ਆਉਂਦੀ। ਤੁਸੀਂ ਨਿਆਣੇ 'ਚ ਵੀ ਮੁਕਾਬਲਾ ਖੜਾ ਕਰ ਦਿੰਦੇ ਹੋ, ਹਨਾ। ਜਦੋਂ ਨਿਆਣਿਆਂ 'ਚ ਮੁਕਾਬਲੇ ਹੁੰਦੇ ਨੇ, ਸਕੇ ਭੈਣ ਭਰਾ 'ਚ ਹੁੰਦੇ ਆ, ਤਾਂ ਉਹਨੂੰ ਬਾਹਰ ਕਿਉਂ ਨਹੀਂ ਮਹਿਸੂਸ ਹੋਊਗਾ? ਅਸੀਂ ਪਹਿਲੇ ਦਿਨ ਤੋਂ ਨਿਆਣੇ ਨੂੰ ਇਹ ਚੀਜ਼ ਦੱਸਦੇ ਹਾਂ ਕਿ ਫਲਾਣੇ ਨੇ ਆਪਦੇ ਨਿਆਣੇ ਨੂੰ ਇਸ ਸਕੂਲ 'ਚ ਪਾਇਆ, ਅਸੀਂ ਤੈਨੂੰ ਇਸ 'ਚ ਪਾ ਰਹੇ ਹਾਂ ਕਿਉਂਕਿ ਅਸੀਂ ਉਹਦੇ ਨਾਲੋਂ ਫੀਸ ਜ਼ਿਆਦਾ ਭਰ ਸਕਦੇ ਹਾਂ, ਹੈ ਨਾ।
ਅਸੀਂ ਤੈਨੂੰ ਆਹ ਚੀਜ਼ ਲੈ ਕੇ ਦਿੱਤੀ ਹੈ ਕਿਉਂਕਿ ਅਸੀਂ ਫਲਾਣਿਆਂ ਨਾਲੋਂ ਜ਼ਿਆਦਾ ਕਰ ਸਕਦੇ ਹਾਂ। ਜਿਹੜੀ ਜ਼ਿਆਦਾ ਵਾਲੀ ਚੀਜ਼ ਆ ਨਾ, ਨਿਆਣੇ ਨੂੰ ਇਹੀ ਲੱਗਦਾ ਹੁੰਦਾ ਕਿ ਉਹ ਸਿਰਫ ਮੇਰੇ ਹਿੱਸੇ ਲਿਖੀ ਗਈ ਆ, ਉਹ ਕਿਸੇ ਦੂਜੇ ਦੇ ਹਿੱਸੇ ਨਹੀਂ ਆ ਸਕਦੀ। ਨਿਆਣੇ ਆਪਾਂ ਜਦੋਂ ਪੜ੍ਹਦੇ ਹੁੰਦੇ ਸੀ, ਆਪਾਂ ਇੱਕ ਦੂਜੇ ਨਾਲ ਦੋਸਤੀ ਹੁੰਦੀ ਸੀ ਸਾਡੀ, ਹੈ ਨਾ? ਸਾਨੂੰ ਲੱਗਦਾ ਨਹੀਂ ਸੀ ਹੁੰਦਾ ਕਿ ਇਹ ਇਹਦਾ ਘਰ ਆ, ਇਹ ਮੇਰਾ ਘਰ ਆ, ਜਾਂ ਇਹ ਇਹਦੀ ਚੀਜ਼ ਆ, ਇਹ ਮੇਰੀ। ਹੁਣ ਨਿਆਣਿਆਂ ਨੂੰ ਸਭ ਕੁਝ ਪਤਾ। ਨਿਆਣੇ ਇੱਕ ਦੂਜੇ ਨਾਲ, ਮਤਲਬ ਮੇਰੀ ਬੇਟੀ ਆ, ਹੁਣ ਉਹ ਟਿਊਸ਼ਨ 'ਤੇ ਜਾਂਦੀ ਆ, ਹੈ ਨਾ, ਇੱਕੋ ਜਗ੍ਹਾ 'ਤੇ ਟਿਊਸ਼ਨ ਜਾਂਦੀਆਂ ਨੇ, ਸਾਡੇ ਗੁਆਂਢ 'ਚ ਇੱਕ ਬੱਚਾ, ਤੇ ਉਹ ਇਕੱਠੀਆਂ ਨਹੀਂ ਜਾਂਦੀਆਂ ਕਦੇ ਵੀ, ਹੈ ਨਾ, ਕਿਉਂਕਿ ਨਿਆਣਿਆਂ ਨੂੰ ਲੱਗਦਾ ਕਿ ਮੈਂ ਆਪਣੀ ਚੀਜ਼ 'ਤੇ ਜਾਵਾਂ, ਤੂੰ ਆਪਣੀ ਚੀਜ਼ 'ਤੇ ਜਾ, ਹੈ ਨਾ? ਤੇ ਇਹ ਚੀਜ਼ ਕੀ ਆ? ਇਹ ਆਪਦਾ ਨਿੱਜ ਆ ਜਿਹੜਾ ਅਸੀਂ ਛੋਟੇ ਹੁੰਦੇ ਉਹਦੇ ਦਿਮਾਗ 'ਚ ਪਾਇਆ ਹੋਇਆ। ਤੇ ਜਿਹੜਾ ਬੰਦਾ ਇੰਨਾ ਜ਼ਿਆਦਾ ਨਿੱਜਵਾਦ ਬਾਰੇ ਸੋਚ ਰਿਹਾ ਨਾ ਕਿ ਮੈਂ ਅੱਜ ਸੋਚਾਂ ਕਿ ਜਿਹੜੀ ਚੀਜ਼ ਮੇਰੇ ਪਾਈ ਹੋਈ ਆ ਉਹ ਕਿਸੇ ਦੇ ਨਾ ਪਾਈ ਹੋਵੇ, ਜੋ ਚੀਜ਼ ਮੇਰੇ ਘਰੇ ਆ ਉਹ ਕਿਸੇ ਕੋਲ ਨਾ ਹੋਵੇ, ਜਦੋਂ ਉਹ ਚੀਜ਼ ਉਸ ਬੰਦੇ ਕੋਲ ਆਊਗੀ, ਉਹ ਚੀਜ਼ ਮੇਰੇ ਨਾਲੋਂ ਵਧੀਆ ਪਾ ਕੇ ਆਊਗਾ, ਤਾਂ ਮੈਨੂੰ ਪਰਸਨੈਲਿਟੀ ਕਲੈਸ਼ ਆ ਜਾਂ ਈਰਖਾ ਜਿਹੜਾ ਉਹ ਮਹਿਸੂਸ ਹੋਊਗਾ, ਹੈ ਨਾ? ਸਾਰੇ ਬੱਚੇ ਇੱਕੋ ਜਗ੍ਹਾ ਪੜ੍ਹਦੇ ਨੇ। ਕਈ ਵਾਰੀ ਆਪਣੇ ਤੋਂ ਚੰਗੀ ਨੌਕਰੀ ਕੋਈ ਕਰ ਰਿਹਾ ਹੁੰਦਾ, ਆਪਾਂ ਕਹਿੰਦੇ ਨਹੀਂ ਯਾਰ, ਮੇਰੇ ਤਾਂ ਇਸ ਤੋਂ ਵੀ ਜ਼ਿਆਦਾ ਨੰਬਰ ਹੁੰਦੇ ਸੀਗੇ, ਹੈ ਨਾ? ਇਹਦਾ ਮਤਲਬ ਸਾਡੇ ਦਿਮਾਗ 'ਚ ਈਰਖਾ ਹੈਗੀ ਆ। ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਮੌਕੇ ਮਿਲਣਗੇ ਜ਼ਿੰਦਗੀ 'ਚ, ਹੋ ਸਕਦਾ ਮੇਰੇ ਮੂੰਹ ਤੋਂ ਤੁਸੀਂ ਨਾ ਜਾਣ ਸਕੋ, ਪਰ ਹੋ ਸਕਦਾ ਮੇਰੇ ਦਿਮਾਗ 'ਚ ਕਿੰਨੀ ਕੁ ਚੀਜ਼ ਆ, ਪਰ ਇਹਦਾ ਫਾਇਦਾ ਕਿਸੇ ਨੂੰ ਨਹੀਂ ਹੁੰਦਾ। ਅਸੀਂ ਆਪਣੇ ਰਿਸ਼ਤੇਦਾਰਾਂ ਤੋਂ ਈਰਖਾ ਕਰਦੇ ਹਾਂ, ਅਸੀਂ ਆਪਣੇ ਸਕੇ ਭੈਣ ਭਰਾਵਾਂ ਤੋਂ ਕਰਦੇ ਹਾਂ। ਮੈਨੂੰ ਲੱਗਦਾ ਕਿ ਜਿਹਦੇ ਨਾਲ ਕਰ ਰਹੇ ਹੋ ਉਹਨੂੰ ਸ਼ਾਇਦ ਮਹਿਸੂਸ ਨਾ ਹੋਵੇ, ਪਰ ਤੁਸੀਂ ਆਪਣਾ ਆਪ ਕਿੰਨਾ ਤੰਗ ਕਰਦੇ ਹੋ ਇਹ ਤੁਹਾਨੂੰ ਪਤਾ ਲੱਗਣ ਲੱਗ ਜਾਂਦਾ ਬਹੁਤ ਛੇਤੀ। ਕਿੰਨੀਆਂ ਚੀਜ਼ਾਂ ਨੇ ਸਾਡੀਆਂ ਅਸੀਂ ਇੰਜੋਏ ਨਹੀਂ ਕਰਦੇ ਇਹ ਦੇਖ ਕੇ ਕਿ ਦੂਜਿਆਂ ਕੋਲ ਮੇਰੇ ਨਾਲੋਂ ਜ਼ਿਆਦਾ ਨੇ।